ਆਹਾ ਹਾ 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 ਹਾ। ਇੱਧਰ ਬਹੁਤ ਟਾਈਮ ਲੱਗ ਗਿਆ ਸੱਥ ਚ। ਹੈਂ, ਆ ਕੀ ਚੱਕ ਲਿਆ ਕੰਜਰ ਦਾ? ਆਹਾ ਹਾ, ਇੰਨੀਆਂ ਲੱਕੜਾਂ ਆਹ ਔਖਾ ਹੈਂ। ਇੰਨੀਆਂ ਲੱਕੜਾਂ ਕਿੱਥੋਂ ਲਿਆ ਭਾਵੇਂ ਤਨੇ ਦਾ ਇਹ? ਹੈਂ, ਆ ਨਿੱਕੇ ਨਿੱਕੇ ਝੁੱਗੇ ਜਾਮੇ ਜੇ।
ਉਹ ਖੜ ਜਾ ਬਾਪੂ, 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 ਖੜ ਜਾ।
ਹਾਂ,
ਹੱਥ ਨਾ ਲਾਈ, ਪਿੱਛੇ ਹਟ ਜਾ, ਹੱਥ ਨਾ ਲਾਈ,
ਕਿਉਂ ਆਹਾ ਕੰਜਰ ਦੇ ਲੱਕੜਾਂ ਬਾਲਣੇ ਕਿੱਥੋਂ ਚੱਕ ਲਿਆ ਇੰਨਾ ਓਏ?
ਪਿੱਛੇ ਹਟ ਜਾ। ਇਹ ਲੱਕੜਾਂ ਦਾ ਮੈਂ ਪਹਿਲੀ ਲੈ ਕੇ ਰੱਖ ਲਈਆਂ।
ਕਿਉਂ, ਕਾਹਦੇ ਵਾਸਤੇ?
ਇਹ ਮਹਾ ਬੜਾ ਦਾ ਫੁੜਕਣ ਵਾਲਾ ਗਾ, ਅੱਜ ਸਵੇਰਾ ਬੁੜੇ ਦਾ ਤਾਂ ਮੈਂ ਪਹਿਲੀ ਲੈ ਕੇ ਸਸਤੇ ਭਾਅ ਚ ਮਿਲ ਗਈਆਂ।
ਹਾਂ ਹਾਂ, ਜੇ ਸਸਤੇ ਭਾਅ ਚ ਮਿਲ ਗਿਆ ਮੇਰਾ ਗਲ ਘੋਟ ਤੇ ਮੇਰਾ ਸਾਲੜਿਆ ਆਹੀ ਪਾਸਾ ਭਾਲਦਾ।
ਓਏ ਉਦੋਂ ਟਾਈਮ ਦੇ ਮੌਕੇ ਤੇ ਲੱਕੜਾਂ ਇੱਥੇ ਆਉਂਦੀਆਂ ਨਹੀਂ।
ਦੇਖ ਮਰਿਆ ਹੀ ਲੋੜੀ ਦਾ ਮੈਨੂੰ।
ਮੈਂ ਆਖਿਆ, ਮੈਂ ਕਿਹਾ ਪਹਿਲਾਂ ਸਿੱਟ ਲਏ ਬੁੜੇ ਦਾ ਜਾਣ ਵਾਲਾ ਪਤਾ ਬੁੜਾ ਤਾਂ ਮੈਨੂੰ ਅੱਜ ਸਵੇਰਾ ਬੁੜੇ ਦਾ ਤਾਂ।
ਉਹ ਕੰਜਰ ਦਾ ਬਾਬਲ ਵਰਗੀ ਆ ਕਰਸਾਵਾ ਬੂਟਾ, ਕਹਿੰਦਾ ਕਿਤੇ ਨਜ਼ਰ ਨਾ ਆਵੇ। ਚੱਲ ਲੱਕੜਾਂ ਤਾਂ ਤੂੰ ਚੱਕ ਲੈ, ਤੇ ਆਹ ਕੀ ਆ ਨਿੱਕੇ ਨਿੱਕੇ ਪੋਤੜੇ ਜੇ?
ਓਏ ਇਹ ਮੇਰੇ ਜਵਾਕਾਂ ਤੇਰੇ ਪੋਤੇ ਪੋਤੀਆਂ ਦੇ ਕੱਪੜੇ ਆ।
ਲੈ, ਇਹ ਕੀ ਕਰਾਉਣੇ ਸੀ ਤੂੰ? ਪਹਿਲਾਂ ਹੀ ਚੱਕ ਲਿਆ।
ਪਹਿਲਾਂ ਕਿਉਂ ਚੱਕ ਲਿਆ? ਕਿਉਂ ਕਿਉਂ ਪਹਿਲਾਂ ਕਿਉਂ ਚੱਕ ਲਿਆ?
ਤੇ ਹੋਰ ਕੋਈ ਤੇਰੇ ਕੰਜਰ ਦਾ ਕੋਈ ਨਿੱਕਾ ਨਹੀਂ ਨਿਆਣਾ ਨਹੀਂ। ਤੇਰਾ ਸਾਲੜਾ ਕਿਸੇ ਦੀ ਕੱਢ ਕੁੱਢ ਤਾਂ ਨਹੀਂ ਲਿਆਇਆ ਕਿ ਜਿਹੜੇ। ਹਾਂ,
ਕਿਉਂ ਕਿਉਂ ਮੈਂ ਮੇਰੇ ਜਵਾਕ ਕਿਉਂ ਨਹੀਂ ਹੋ ਸਕਦੇ? ਬੰਦਾ ਨਹੀਂ ਮੈਂ?
ਤੇ ਤੂੰ ਬੰਦਿਆਂ ਚ ਗਿਣਦਾ ਆਪਦੇ ਆਪ ਨੂੰ?
ਕਿਉਂ ਕਿਉਂ ਮੈਂ ਹੋਰ ਕਿਹੜੀਆਂ ਮੈਂ?
ਨਹੀਂ ਮੈਨੂੰ ਤਾਂ ਮੇਰਾ ਸਾਲਾ ਪਹਿਲੇ ਹੀ ਕਿ ਲਿਆ, ਹਜੇ ਕੋਈ ਬਾਈ ਨੇ ਤਾਂ ਜਾਂ ਕਿ ਉਹ ਕੀ ਕਹਿੰਦੇ ਹੁੰਦੇ ਆ, ਕਹਿੰਦਾ ਕਿ ਊਤ ਨਾਲ ਪਤਾਲ ਜਲਾਹੇ ਨਾਲ ਠੈਂਗਮ ਠੈਂਗਾ, ਕਿਵੇਂ ਜੇ ਹੁੰਦੀ ਹੈ ਗੱਲ ਉਹ?
ਉਹ ਮੈਂ ਤਾਂ ਆਪਣੀ ਆਉਂਦੀ ਗੱਲਾਂ, ਤੂੰ ਮਰੀ ਜਾਂਦਾ। ਤੂੰ ਐਂ ਦੱਸ ਵੀ ਇਹ ਕੱਪੜੇ ਤੇਰੇ ਪੋਤੇ ਪੋਤੀਆਂ ਦੇ ਆ, ਬੜਾ ਬੋਲਣਾ।
ਉਹ ਕੰਜਰ ਦਾ ਤੇਰਾ ਵਿਆਹ ਤਾਂ ਹੋਇਆ ਨਹੀਂ, ਪਹਿਲੇ ਤੂੰ ਕੱਪੜੇ ਚੱਕ ਲਿਆ।
ਉਹ ਵਿਆਹ ਤਾਂ ਫਿਰ ਵਿਆਹ ਤਾਂ ਕਿਉਂ ਮੇਰਾ ਵਿਆਹ ਕਿਉਂ ਨਹੀਂ ਹੋਇਆ? ਵਿਆਹ ਹੋਣ ਨੂੰ ਫਿਰ ਕੀ ਹੋਇਆ?
ਬੱਲੇ ਓਏ ਤੇਰੇ, ਬੱਲੇ ਓਏ ਤੇਰੇ, ਤੇਰੀ ਬੂਥੀ ਵਿਆਹ ਰਹੀ ਹੈ ਤੇਰੀ।
ਵਿਆਹ ਕਿਉਂ ਨਹੀਂ ਹੋਇਆ ਮੇਰਾ? ਨਾ ਬੱਲੇ ਬੂਥੀ ਕਿਉਂ, ਮੇਰੇ ਬੁੱਥੀ ਨੂੰ ਕੀ ਹੋਇਆਗਾ?
ਹਾਂ,
ਤੇਰੇ ਤਾਂ ਬੜਾ ਸੋਹਣਾ ਸੀ ਤੇਰਾ, ਜਦੋਂ ਤੇਰਾ ਹੋਇਆਗਾ।
ਮੇਰਾ ਤਾਂ ਪੁੱਤ ਫਿਰ ਗੱਲ ਹੀ ਕੁਛ ਹੋਰ ਸੀ ਨਾ, ਜਵਾਨੀ ਪੈਰੇ ਪੱਟ ਤੇ ਮੋਰ ਨਹੀਂ ਸੀ ਤੇਰੇ ਬਾਪੂ ਦੇ।
ਹਾਂ ਜਾਣਦਾ
ਕੋਈ ਗੱਲ ਵੱਖਰੀ ਵੀ ਹੁਣ ਢਲ ਕੇ ਥੋੜੀ ਚੰਨਾ ਜਬਾਗੀ ਬੁੜੇ ਕਰਕੇ।
ਜਾਣਦਾ ਜਾਣਦਾ। ਬਵਾਸੀਰ ਹੋਈ ਪਈ ਐ ਤੇਰੇ ਇੱਥੇ, ਮਰੀ ਜਾਂਦਾ ਗੱਲਾਂ ਪਕਾਈ ਮਰੀ ਜਾਂਦਾ ਵਾਲੇ।
ਕਿਹਦੇ ਬਾਬਾ ਸੀ ਰੋਈ ਪਈ ਮਰੀ ਨਾ ਪਕਾਈ। ਹਾਂ, ਨਹੀਂ ਮੈਨੂੰ ਐਂ ਦੱਸ ਦਿਆ, ਤੂੰ ਪਹਿਲੇ ਹੀ ਚੱਕ ਲਿਆ ਮੇਰਾ ਸਾਲੜਿਆ ਕੋਈ ਤੂੰ।
ਮੇਰੀ ਗੱਲ ਸੁਣ, ਇਹ ਤਾਂ ਮੈਂ ਤਾਂ ਚੱਕ ਕੇ ਲੈ ਆਇਆਗਾ, ਨਾਲ ਤਾਂ ਮੈਂ ਲੱਕੜਾਂ ਲੈ ਆਇਆ ਬਹਾਨੇ ਨਾਲ, ਮੈਂ ਬਾਪੂ ਤਾਂ ਮਰਨ ਵਾਲਾ, ਪਹਿਲਾਂ ਜਵਾਕਾਂ ਦੇ ਕੱਪੜੇ ਕੁੱਪੜੇ ਲੈ ਕੇ ਰੱਖ ਲਗੇ, ਫਿਰ ਬਾਅਦ ਚ ਆਉਣੇ ਨਹੀਂ।
ਹਾਂ ਹਾਂ, ਅੱਛਾ, ਸਿਆਣੀ ਗੱਲ ਕਰੀਏ, ਸ਼ਾਬਾਸ਼ ਏ। ਤੇ ਮੈਂ ਤੈਨੂੰ ਐਂ ਪੁੱਛਦਾ ਸੀ, ਤੇ ਲੱਕੜਾਂ ਦਾ ਫਿਰ ਤੂੰ ਲਿਆ ਆ, ਮੈਂ ਕਹਿਣਾ ਯਾਰ ਜੀ ਮੈਂ ਲੱਕੜਾਂ 'ਚ ਮੇਰੇ ਸਾਲੜੇ ਨੂੰ ਇਸੇ ਫੜਕਾ ਦਿਆਂ, ਮੇਰਾ ਵੀ ਵਿਆਹ ਦੁਬਾਰੇ ਹੋ ਸਕਦਾ।
ਹਾਂ
ਓਏ ਮੈਂ ਤੈਨੂੰ ਹੋਰੂ ਪੁੱਛਦਾ ਸੀ ਚੜਿਆ ਓਏ, ਯਾਰ ਜੇ ਤੂੰ ਮੇਰੀ ਇੱਕ ਗੱਲ ਹੀ ਮੰਨ ਲੈ ਅੱਜ ਯਾਰ।
ਕਿਵੇਂ? ਦੱਸ ਦੇ, ਦੱਸ ਦੇ,
ਬਹਿ ਜਾ, ਤੇਰੇ ਨਾਲ ਮੈਂ ਕਰਦਾ ਗੱਲ ਯਾਰ, ਬੈਠ। ਦੇਖ ਪੁੱਤ, ਵੀ ਗੱਲ ਇਹ ਹੈ
ਦੱਸ।
ਵੀ ਤੇਰੀ ਬੇਬੇ ਗਈ ਨੂੰ ਹੋ ਗਿਆ ਬਹੁਤ ਚਿਰ ਪੂਰੀ ਹੋਈ ਨੂੰ, ਹੈਂ।
ਹਾਂ
ਮੈਂ ਇਹ ਸੋਚਦਾ ਸੀਗਾ ਵੀ ਯਾਰ ਮੈਂ ਵਿਆਹ ਕਰਾ ਲਾਂ।
ਕਿਉਂ ਵਿਆਹ ਕਰਾ ਲੈ? ਕਿਵੇਂ, ਕਿਹੜੀ ਗੱਲੋਂ ਵਿਆਹ ਕਰਾ ਲੈ?
ਉਹ ਯਾਰ ਰੋਟੀ ਦਾ ਔਖਾ, ਪਕਾਉਣ ਵਾਲੀ ਲਿਆਉਣੀ ਆ ਤੇਰੀ ਬੇਬੇ ਇੱਕ ਹੋਰ।
ਅੱਗੇ ਵਾਲੀ ਤਾਂ ਬਲਾਂ ਸਾਂਭ ਕੇ ਰੱਖੀ ਸੀ, ਬੇਬੇ ਲਿਆਉਣੇ ਆ, ਬੇਬੇ ਇੱਕ ਹੋਰ ਲਿਆਉਣੇ ਆ, ਬੇਬੇ ਇੱਕ ਹੋਰ।
ਓਏ ਗਲਤ ਸੁਣਨ ਗਿਆ, ਬੇਬੇ ਨਹੀਂ ਬੇਬੀ ਵੀ ਤੇਰਾ ਵਿਆਹ ਕਰ ਦਗੇ, ਮੇਰੀ ਨਹੀਂ, ਮੈਂ ਤੇਰੇ ਵਿਆਹ ਦੀ ਗੱਲ ਕਰਦਾ।
ਤਾਂ ਮੈਨੂੰ ਤੇਰੇ ਦੀ ਲੱਗਿਆ, ਮੈਨੂੰ ਤੇਰੇ ਜ਼ਿਆਦਾ ਅੱਚ ਵੀ ਲੱਗੀ ਵਿਆਹ ਦੀ।
ਮੈਂ ਹੁਣ ਮੈਂ ਬੁੜਾ ਹੋ ਗਿਆ, ਹੁਣ ਮੈਂ ਵਿਆਹ ਕਰਾਉਂਗਾ? ਮੈਂ ਤੇਰੇ ਵਿਆਹ ਦੀ ਗੱਲ ਕਰਦਾ।
ਕਰਾ ਦੇਂਦਾ ਯਾਰ, ਸੌਖਾ ਹੋ ਜੇ ਰੋਟੀ ਪਾਣੀ ਦਾ ਬਾਪੂ ਯਾਰ, ਕਰਾਈ ਦੇ।
ਹਾਂ, ਆਪਦੇ ਵਾਰੀ ਦੇਖ, ਮੇਰੇ ਵਾਰੀ ਸੱਪ ਲੜਦਾ ਮੇਰੇ ਸਾਲੇ ਦੇ, ਆਪਦੇ ਵਾਰੀ ਸੌਖਾ ਹੋ ਜੇ।
ਕਿਉਂ ਤੂੰ ਤਾਂ ਕਰਾ ਲਿਆ ਇੱਕ, ਮੇਰਾ ਤਾਂ ਇੱਕ ਹੋਇਆ ਹੀ ਨਹੀਂ। ਤੂੰ ਤਾਂ ਕਰਾਈ ਬੈਠਾ ਇੱਕ।
ਗੱਲ ਸੁਣ ਲੈ ਮੇਰੀ।
ਹਾਂ।
ਆ ਜਿਹੜੀਆਂ ਤੂੰ ਲੱਕੜਾਂ ਮੇਰੇ ਵਾਸਤੇ ਨਾ ਕਦੇ ਮੈਂ ਤੈਨੂੰ ਨਾ ਰਾਤ ਨੂੰ ਸਿੱਟ ਕੇ ਤੇ ਸੀਖ ਲਾ ਦਿਆਂ।
ਐ ਲਾ ਕੇ ਦੇਖੀ ਫਿਰ ਤੂੰ।
ਹਾਂ, ਤੂੰ ਸੌਂ ਫਿਰ ਅੱਜ।
ਤੂੰ ਲਾ ਕੇ ਦੇਖੀ ਫਿਰ ਅੱਜ।
ਤੇਰਾ ਕੰਡਾ ਅੱਜ ਮੈਂ ਹੀ ਕੱਢੂ ਫਿਰ।
ਮੈਂ ਅੱਜ ਬੁੜੇ ਤੈਨੂੰ ਮੈਂ ਜੇ ਉਹ ਨਾ ਲੱਕੜਾਂ ਤੇਰੇ ਤੇ ਬਾਲਾਂਗਾ ਅੱਜ ਹਿਸਾਬ ਲਾ ਲਾ, ਇੱਧਰ ਵੀ ਲੈਂਦਾ ਆ ਪੰਨਾ ਦੇਖ।
ਹਾਂ ਲੈ ਫਿਰ। ਉਹ ਮੇਰਾ ਸਾਲੜਿਆ, ਉਹ ਕਿਤੇ ਚੋਰੀ ਤਾਂ ਨਹੀਂ ਕਰ ਲਿਆ ਆ?
ਗੱਦੇ ਲਾਉਂਗਾ ਤੇਰੇ ਤੇ ਤਾਂ ਮੈਂ ਉਹ ਪਿਆ। ਚੋਰੀ ਚੋਰੀ ਕੋਈ ਨਹੀਂ ਕਰੀ।
ਲੈ ਫਿਰ ਐਂ ਕਰ, ਆਥਣ ਹੋ ਗਿਆ, ਰੋਟੀ ਦਾ ਟਾਈਮ ਹੈ, ਤੂੰ ਤਾਂ ਮਾਂਜ ਲਾ ਭਾਂਡੇ ਤੇ ਮੈਂ ਬੌਕਰ ਲਾ ਲੈਣਾ, ਫਿਰ ਆਪਾਂ ਰੋਟੀ ਬਣਾ ਲਗੇ ਦਬਾ ਦਬ।
ਹਾਂ ਹਾਂ। ਅੱਛਾ, ਐਂ ਕਰ, ਮੈਂ ਮਾਰਦਾ ਬੱਕਰ ਜੇ ਤੂੰ ਰੋਟੀ ਬਣਾ ਲੈ ਅੱਜ।
ਹਾਂ ਚੱਲ ਮੈਂ ਭਾਂਡੇ ਮਾਂਜਾਂ।
ਤੂੰ ਭਾਂਡੇ ਮਾਂਜ ਅੱਜ।
ਲੈ ਝਾੜੂ ਵਧੀਆ ਬਾਟੀ ਨੂੰ ਤਾਂ ਮਾਂਜੇਗਾ।
ਆ ਚੱਲ, ਮੈਂ ਆਖਿਆ ਤੂੰ ਐ ਕਰੀ ਰੋਟੀ ਬਣਾ ਦੀ, ਐ ਪੂਰੀ ਸਰਾ ਰੋਟੀ ਬਣਾ ਦੀ।
ਹਾਂ ਹਾਂ ਚੰਗਾ, ਲੈ ਮੈਂ ਭਾਂਡੇ ਮਾਂਜਦਾ ਫਿਰ।
ਚੰਗਾ
ਹੈਂ,
ਚੰਗਾ।
ਭਾਂਡੇ ਦੇਖੀ ਤੇਰਾ ਬਾਪੂ ਕਿਵੇਂ ਮਾਂਜਦਾ। ਉਹ ਤੇਰੀ ਬੇਬੇ ਪਹਿਲਾਂ ਮੈਨੂੰ ਕੁੱਟ ਕੇ ਮਜਾਉਂਦੀ ਰਹੀ ਹੈ ਨਾ ਭਾਂਡੇ ਤਾਂ। ਲੈ ਤੂੰ ਐਂ ਕਰ, ਬੌਕਰ ਮਾਰ ਵਿਹੜੇ 'ਚ। ਓ ਹੋ ਹੋ, ਮੈਂ ਮਾਂਜਦਾ ਭਾਂਡੇ। ਅ ਰ ਰ ਰ ਰ। ਆਏ ਹਾਏ ਭਰਾਵਾ, ਗੱਲ ਤਾਂ ਸਹੀ ਹੈ, ਜਨਾਨੀ ਬਿਨਾਂ ਤਾਂ ਘਰ ਤੂੜੀ ਵਾਲਾ ਕੋਠਾ ਹੀ ਹੈ। ਆਹ, ਮੇਰਾ ਸਾਲੜਾ ਪਤਾ ਨਹੀਂ ਕੀ ਬਣਾ ਬਣਾ ਖਾਈ ਗਿਆ। ਓਏ ਆਹ ਕੀ ਬਣਾ ਕੇ ਖਾਧਾ ਤੂੰ ਇਕੱਲੇ ਨੇ?
ਇਹ ਕੁਲਚਬੀਰੀ।
ਕੁਲਚ ਬੀਰੀ?
ਹਾਂ, ਇਹ ਨਵੀਂ ਆਈ ਹੈ ਕੁਲਚਬੀਰੀ।
ਇਹ ਭਾਈ ਤੇਰਾ ਕੀ ਖਾ ਗਿਆ ਤੂੰ ਬਣਾ ਕੇ? ਲੈ ਫਿਰ ਮੈਂ ਭਾਂਡੇ ਮਾਂਜਦਾ ਹੈ, ਤੂੰ ਮਾਰ ਇੱਥੇ।
ਸਮਾਰ ਕੇ ਮਾਂਜ ਦੀ ਕੁਲਚਬੀਰੀ ਦੇ ਆ ਗਏ ਚੱਤਾ
ਤੂੰ ਮੈਥੋਂ ਟੋਪ ਨਾ ਖਾ ਲਈ ਕਿਤੇ ਸਿਰ 'ਚ। ਵਿਹੜਾ ਚਮਕਿਆ ਹੋਣਾ ਚਾਹੀਦਾ ਤੇ ਨਹੀਂ ਤੇਰੇ ਇਹੀ ਪੈਣਗੇ। ਹਾਂ
ਮੈਂ ਮੇਰੀ ਸਾਲੀ ਦਾ ਰਿਸ਼ਤਾ ਲਿਆਦਾ ਤੈਨੂੰ।
ਕਿਹਨੂੰ?
ਭਾਂਡੇ ਬਾਅਦ ਚ ਮਾਂਜਾਂਗੇ, ਪਹਿਲਾਂ ਗੱਲ ਕਰ ਇੱਕ।
ਮੈਂ ਤਾਂ ਆਪ ਹੀ ਸੋਚਦਾ ਭਾਂਡੇ ਤਾਂ ਚੱਲ, ਪਤਾ ਗੱਲ ਕੀ ਐ, ਮੈਂ ਤੈਨੂੰ ਹੋਰੂ ਕਹਿੰਦਾ ਸੀਗਾ ਓਏ, ਜੇ ਯਾਰ ਜੇ ਤੂੰ ਮੇਰੀ ਮੰਨ ਲੈ ਇੱਕ ਗੱਲ, ਆਪਾਂ ਚੱਲ ਗਏ ਜੇ ਯੂਪੀ ਵਾਲੀ ਸਾਈਡ।
ਹਾਂ, ਕਿਵੇਂ? ਅੱਛਾ, ਚੁੱਪ ਕਰੀ ਸਾਡਾ ਬਾਬਾ ਨੇ ਬਾਪੂ
ਉਹ ਕੰਜਰ ਦਿਆ, ਹੁਣ ਆਪਾਂ ਨੂੰ ਕਿਹਨੇ ਰਿਸ਼ਤਾ ਕਰਨਾ?
ਵੀ।
ਆਪਣੇ ਕੋਲ ਕੋਈ ਓੜਾ ਬਹਿਣ ਦਾ ਨਹੀਂ।
ਅੱਛਾ
ਮੈਂ ਤਾਂ ਐ ਕਹਿਣਾ ਆਪਣੇ ਉਧਰ ਟੱਪ ਚੱਲ ਹਜੂਰ ਸਾਹਿਬ ਕਣੀ, ਉੱਥੇ ਲੰਗਰ ਛਕ ਲਿਆ ਕਰਾਂਗੇ, ਉੱਥੇ ਸੇਵਾ ਕਰ ਛੱਡੀ।
ਅੱਛਾ,
ਆਹ ਦੇਖ ਤੇਰੇ ਬਾਪੂ ਨੂੰ ਭਾਂਡੇ ਭੂੰਡੇ ਮਾਂਜਣ ਦਾ ਤਾਂ ਤਜਰਬਾ ਬਾਹਲਾ ਜ਼ਿਆਦੇ ਐ।
ਦੇਖ ਓਏ ਚਮਕਾ ਤੇ ਓਏ, ਕੁਲਚਬੀਰੀ ਵਾਲੇ ਭਾਂਡੇ ਚਮਕਾ ਤੇ ਬੜੇ ਨੇ ਦੇਖ।
ਹੈਂ ਹਾਂ, ਦੇਖ ਮੰਨ ਗਿਆ।
ਮੰਨ ਗਿਆ ਬਾਪੂ।
ਹਾਂ ਹਾਂ
ਬਾਪੂ ਜੀ ਐਂ ਕਰੇ, ਸਾਲੀ ਲਿਆ ਦੂੰਗਾ ਮੈਂ ਮੇਰੀ ਤੈਨੂੰ। ਤੇ ਤੂੰ
ਤੂੰ ਭਾਵੇਂ ਤੇਰਾ ਕਿਹੜੀ ਸਾਲੀ ਦਾ ਬਿਕਮਾਰਾ ਤਾਂ ਤੂੰ ਹੈਗਾ।
ਗੱਲ ਤਾਂ ਉਹ ਗੱਲ ਤਾਂ ਸੁਣ ਲਾ ਪਿਆ ਹੈ, ਮੈਂ ਤੈਨੂੰ ਨਹੀਂ ਪਤਾ।
ਹਾਂ
ਉਹ ਸੌਂ ਲੱਗਾ ਉਹ ਤੈਨੂੰ ਜਦੋਂ ਲਿਆਂਦੀ ਨਾ ਘਰੇ, ਉਦੋਂ ਤੈਨੂੰ ਦਿਖਾਊਂਗਾ ਮੈਂ।
ਹੋ ਖਾਓ, ਤੂੰ ਕਦੋਂ ਕਿਹੜੇ ਵੇਲੇ ਵਿਆਹ ਕਰਾ ਲਿਆ? ਹਾਂ, ਹਾਂ।
ਲੋਕਾਂ ਨੂੰ ਨਾ ਦੱਸਣੀ, ਗਵਾਂਢੀਆਂ ਨੂੰ। ਜੇ ਗਵਾਂਢੀਆਂ ਨੂੰ ਪਤਾ ਲੱਗ ਗਿਆ, ਬੇਇੱਜ਼ਤੀ ਹੋ ਜੂਗੀ ਵੀ ਭਜਾ ਲਿਆ ਉਹ।
ਆ ਤੂੰ ਤਾਂ ਮੇਰੀ ਤਾਂ ਪੱਟੀ ਮੇਸ ਤਾਂ ਕਰਤੀ।
ਕਿਉਂ ਪੱਟੀ?
ਤੇ ਤੂੰ ਵਿਆਹ ਚੋਰੀਓਂ ਕਰਾ ਲਿਆ, ਮੈਨੂੰ ਨਹੀਂ ਦੱਸਿਆ।
ਰਾਤ ਤਾਂ ਲੈ ਕੇ ਜਾਵਾਂਗੇ।
ਨਾ ਸਾਡੇ ਮਿਲਣੀ ਵਾਲੇ ਕੰਬਲ ਤਾਂ ਗਏ ਬਸ।
ਓਏ ਨਹੀਂ ਜਾਣ ਦਿੰਦਾ।
ਹਾਂ।
ਖਸਮਾ ਨਹੀਂ ਜਾਣ ਦਿੰਦਾ ਤੈਨੂੰ ਤਾਂ ਮਿਲਣੀ ਜੱਫੀ ਪਾਣੀ ਜੱਫੀ।
ਕਿਹਨੂੰ?
ਉਹਨੂੰ।
ਮੇਰੀ ਕੁੜਮਣੀ ਨੂੰ?
ਹਾਂ।
ਚੱਲ ਠੀਕ ਆ, ਲੈ ਫਿਰ ਚੱਲ ਆਪਾਂ ਚੱਲ, ਭਾਂਡੇ ਤਾਂ ਮਾਂ ਤੇ।
ਝਾੜੂ ਮਾਰ ਪਹਿਲਾਂ।
ਚੱਲ ਮੈਨੂੰ, ਅੱਛਾ ਤੂੰ ਫਿਰ ਕੀ ਕਰੇਗਾ?
ਮੈਂ ਸਾਲੀ ਨਾਲ ਗੱਲਬਾਤ ਕਰਕੇ ਆਉਣਾ, ਤੂੰ ਝਾੜੂ ਮਾਰ ਦੇ ਮੇਰੇ ਆਉਂਦੇ ਨੂੰ।
ਚੱਲ ਮੈਂ ਮਾਂ ਦਾ ਮਾਰਦਾ ਝਾੜੂ। ਆਹਾਹਾ।